ਸਤਿਕਾਰਯੋਗ ਦੋਸਤੋ, ਨਾ ਤਾਂ ਮੈਂ ਕੋਈ ਗਾਇਕ ਹਾਂ, ਕੁਦਰਤ ਨੇ ਮੈਨੂੰ ਇਹ ਗੁਣ ਨਹੀਂ ਦਿੱਤਾ ਹੈਗਾ ਕਿ ਮੈਂ ਗੀਤ ਗਾ ਸਕਾਂ। ਬੋਲ ਸਕਦਾ ਦੋ ਸ਼ਬਦ ਤੁਹਾਡੇ ਸਾਹਮਣੇ। ਤੇ ਜੋ ਹਾਲਾਤ ਨੇਗੇ, ਜੋ ਆਹ ਹੋਇਆ, ਪਹਿਲਗਾਮ ਦੇ ਵਿੱਚ ਹੋਇਆ, ਉਹਨਾਂ ਨਿਰਦੋਸ਼ ਲੋਕਾਂ ਦੇ ਕਤਲ ਤੋਂ ਬਾਅਦ ਮਨ ਸਾਰਿਆਂ ਦਾ ਹੀ ਉਦਾਸ ਹੈ ਆਪਣਾ। ਝੰਜੋੜੇ ਗਏ ਆ ਸਾਰੇ ਵੀ ਇਹ ਕਿਉਂ ਹੋਇਆ, ਕਿਸ ਤਰ੍ਹਾਂ ਹੋਇਆ, ਕਿਵੇਂ ਮਜ਼ਹਬਾਂ ਦੇ ਨਾਂ ਤੇ ਫੁੱਟ ਖੜ੍ਹੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਗੱਲ ਨੂੰ ਲੈ ਕੇ ਮੈਂ ਬੈਠਾ ਕਿਤਾਬ ਪੜ੍ਹ ਰਿਹਾ ਸੀ। ਇਹ ਸੱਤਵੀਂ ਜਮਾਤ ਦੀ ਕਿਤਾਬ ਦੇ ਵਿੱਚ, ਜਿਹੜਾ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਕਿਤਾਬ ਹੈ, ਉਹਦੇ ਵਿੱਚ ਇੱਕ ਗੀਤ ਹੈ ਸੁਰਜੀਤ ਸਿੰਘ ਹੋਰਾਂ ਦਾ ਲਿਖਿਆ ਹੋਇਆ ਵਣਜਾਰਾ। ਇਹ ਵਣਜਾਰਾ ਗੀਤ ਹੈ ਜਿਹੜਾ, ਇਹਦੇ ਤਿੰਨ ਚਾਰ ਪੈਰੇ ਹੈ। ਇਹਨਾਂ ਹਾਲਾਤਾਂ ਦੇ ਵਿੱਚ ਇਹ ਗੀਤ ਮੈਂ ਤੁਹਾਡੇ ਸਾਹਮਣੇ ਗਾਉਣਾ ਚਾਹੁੰਦਾ ਤੇ ਜਿਵੇਂ ਮੈਂ ਪਹਿਲਾਂ ਹੀ ਦੱਸਿਆ ਕਿ ਮੈਨੂੰ ਗਾਉਣਾ ਨਹੀਂ ਆਉਂਦਾ, ਕੋਸ਼ਿਸ਼ ਕਰੂੰਗਾ ਕਿ ਇਹਨਾਂ ਜਿਹੜੀਆਂ ਲਾਸ਼ਾਂ ਵਿਛਾ ਦਿੱਤੀਆਂ ਗਈਆਂ, ਉਹਨਾਂ ਲਾਸ਼ਾਂ ਨੂੰ ਸਾਹਮਣੇ ਰੱਖ ਕੇ ਮੈਂ ਇਹ ਗੀਤ ਹੈ ਜਿਹੜਾ ਤੁਹਾਡੇ ਸਾਹਮਣੇ ਰੱਖਣ ਜਾ ਰਿਹਾ। ਤੋ ਮੇਰੀ ਬੇਨਤੀ ਹੈ ਕਿ ਬੇਸ਼ੱਕ ਮੈਂ ਗਾ ਨਹੀਂ ਸਕੂੰਗਾ, ਪਰ ਮੇਰੀ ਕੋਸ਼ਿਸ਼ ਹੈ ਤੇ ਇਹਨੂੰ ਸੁਣਿਓ ਤੇ ਸੁਣ ਕੇ ਇਹਦੇ ਉੱਤੇ ਤੁਸੀਂ ਆਪਣਾ ਪ੍ਰਤੀਕਰਮ ਹੈ ਜਿਹੜਾ ਉਹ ਜ਼ਰੂਰ ਦਿਓ ਮੈਨੂੰ। ਤਾਂ ਗੀਤ ਦਾ ਜਿਹੜਾ ਸਿਰਲੇਖ ਹੈ ਉਹ ਹੈ ਵਣਜਾਰਾ। ਪਹਿਲਾ ਗੀਤ ਹੀ ਹੈ ਸੱਤਵੀਂ ਜਮਾਤ ਦੇ ਕਿਤਾਬ 'ਚ ਵਣਜਾਰਾ। ਪਹਿਲਾ ਪੈਰਾ ਕੀ ਹੈ? ਬਸਤੀ ਬਸਤੀ ਜੰਗਲ ਜੰਗਲ ਗਾਉਂਦਾ ਹੈ ਵਣਜਾਰਾ, ਹਿੰਦੂ ਮੁਸਲਿਮ ਸਿੱਖ ਈਸਾਈ ਸਾਂਝਾ ਭਾਈਚਾਰਾ। ਬਸਤੀ ਬਸਤੀ ਜੰਗਲ ਜੰਗਲ ਗਾਉਂਦਾ ਹੈ ਵਣਜਾਰਾ, ਹਿੰਦੂ ਮੁਸਲਿਮ ਸਿੱਖ ਈਸਾਈ ਸਾਂਝਾ ਭਾਈਚਾਰਾ, ਸਾਂਝਾ ਭਾਈਚਾਰਾ। ਘਿਰਨਾ ਸਾਨੂੰ ਵੰਡ ਦਿੰਦੀ ਹੈ, ਇਸ ਨੂੰ ਦੂਰ ਭਜਾਓ। ਹਿੰਦੂ ਮੁਸਲਿਮ ਸਿੱਖ ਈਸਾਈ ਸਾਰੇ ਇੱਕ ਹੋ ਜਾਓ। ਮੰਦਰ ਮਸਜਿਦ ਗਿਰਜੇ ਉੱਪਰ ਲਿਖ ਦਿਓ ਰੱਬ ਦਾ ਦੁਆਰਾ। ਬਸਤੀ ਬਸਤੀ ਜੰਗਲ ਜੰਗਲ ਗਾਉਂਦਾ ਹੈ ਵਣਜਾਰਾ। ਹਿੰਦੂ ਮੁਸਲਿਮ ਸਿੱਖ ਈਸਾਈ ਸਾਂਝਾ ਭਾਈਚਾਰਾ, ਸਾਂਝਾ ਭਾਈਚਾਰਾ। ਨਫ਼ਰਤ ਸਾਨੂੰ ਦੁੱਖ ਦਿੰਦੀ ਹੈ, ਰੱਜ ਕੇ ਸੌਣ ਨਾ ਦਿੰਦੀ। ਖੁੱਲ੍ਹ ਕੇ ਸਾਨੂੰ ਹੱਸਣ ਨਾ ਦਿੰਦੀ, ਜੀ ਭਰ ਰੋਣ ਨਾ ਦਿੰਦੀ। ਨਗਰ ਨਗਰ ਵਿੱਚ, ਗਲੀ ਗਲੀ ਵਿੱਚ ਗੂੰਜ ਰਿਹਾ ਇੱਕ ਤਾਰਾ।
ਬਸਤੀ ਬਸਤੀ ਜੰਗਲ ਜੰਗਲ ਗਾਉਂਦਾ ਹੈ ਵਣਜਾਰਾ। ਹਿੰਦੂ ਮੁਸਲਿਮ ਸਿੱਖ ਈਸਾਈ, ਸਾਂਝਾ ਭਾਈਚਾਰਾ, ਸਾਂਝਾ ਭਾਈਚਾਰਾ। ਨਾ ਕੋਈ ਊਚ ਨਾ ਨੀਚ ਪਛਾਣੇ, ਸਭ ਨੂੰ ਆਪਣਾ ਜਾਣੇ। ਆਪਸ ਵਿੱਚ ਨੇ ਮੂਰਖ ਲੜਦੇ, ਲੜਦੇ ਨਹੀਂ ਸਿਆਣੇ। ਏਕੇ ਵਿੱਚ ਹੈ ਸ਼ਕਤੀ ਹੁੰਦੀ, ਏਕਾ ਸਾਨੂੰ ਪਿਆਰਾ। ਬਸਤੀ ਬਸਤੀ ਜੰਗਲ ਜੰਗਲ ਗਾਉਂਦਾ ਹੈ ਵਣਜਾਰਾ। ਹਿੰਦੂ ਮੁਸਲਿਮ ਸਿੱਖ ਈਸਾਈ, ਸਾਂਝਾ ਭਾਈਚਾਰਾ, ਸਾਂਝਾ ਭਾਈਚਾਰਾ। ਸੱਜੇ ਖੱਬੇ ਦੀ ਗੱਲ ਛੱਡੋ, ਸਿੱਧੇ ਰਸਤੇ ਚੱਲੋ। ਸਾਂਝਾ ਰਸਤਾ ਸਾਂਝੀ ਮੰਜ਼ਲ, ਉਸ ਨੂੰ ਜਾ ਕੇ ਮੱਲੋ। ਭਾਰਤ ਦੀ ਜੈ ਸਾਰੇ ਬੋਲੋ, ਭਾਰਤ ਦੀ ਜੈ ਸਾਰੇ ਬੋਲੋ, ਭਾਰਤ ਸਾਨੂੰ ਪਿਆਰਾ। ਬਸਤੀ ਬਸਤੀ ਜੰਗਲ ਜੰਗਲ ਗਾਉਂਦਾ ਹੈ ਵਣਜਾਰਾ। ਹਿੰਦੂ ਮੁਸਲਿਮ ਸਿੱਖ ਈਸਾਈ, ਸਾਂਝਾ ਭਾਈਚਾਰਾ, ਸਾਂਝਾ ਭਾਈਚਾਰਾ, ਸਾਂਝਾ ਭਾਈਚਾਰਾ, ਸਾਂਝਾ ਭਾਈਚਾਰਾ, ਸਾਂਝਾ ਭਾਈਚਾਰਾ। ਤਾਂ ਦੋਸਤੋ, ਇਸ ਸਾਂਝੇ ਭਾਈਚਾਰੇ ਨੂੰ ਕਾਇਮ ਰੱਖਣਾ ਹੀ ਇਨਸਾਨੀਅਤ ਹੈ। ਤੇ ਇਸ ਧਰਤੀ ਦੇ ਉੱਤੇ ਕੁਛ ਉਹ ਲੋਕ ਵੀ ਨੇ, ਜਿਵੇਂ ਕਹਿੰਦੇ ਹੁੰਦੇ ਨੇ, ਜਿੱਥੇ ਚੰਗੇ ਬੰਦੇ ਹੁੰਦੇ ਉੱਥੇ ਮਾੜੇ ਵੀ ਹੁੰਦੇ ਆ। ਤੇ ਜੇ ਦੁੱਧ ਹੁੰਦਾ ਤਾਂ ਦੁੱਧ ਨੂੰ ਮਤਲਬ ਖਰਾਬ ਕਰਨ ਵਾਲੇ ਲੋਕ ਵੀ ਹੁੰਦੇ ਨੇ, ਉਹਦੇ ਵਿੱਚ ਕਾਂਜੀ ਘੋਲਣ ਵਾਲੇ ਲੋਕ ਵੀ ਹੁੰਦੇ ਨੇਗੇ। ਤਾਂ ਪੂਰੇ ਦੇਸ਼ ਦੀ ਏਕਤਾ ਨੂੰ, ਅਖੰਡਤਾ ਨੂੰ, ਪਿਆਰ ਨੂੰ, ਭਾਈਚਾਰੇ ਨੂੰ ਕਿਵੇਂ ਬਣਾਈ ਰੱਖਣਾ ਹੈ, ਇਹ ਤੁਹਾਡੇ ਵਰਗੇ ਚੰਗੇ ਲੋਕਾਂ ਦੇ ਸਿਰ ਤੇ ਉੱਤੇ ਹੁੰਦਾ ਹੈ। ਤਾਂ ਗੁਰੂਆਂ ਦੇ ਸੰਦੇਸ਼ ਵੀ ਨੇ, ਸਾਰਿਆਂ ਨੇ ਉਸ ਸੰਦੇਸ਼ ਨੂੰ ਆਪਣੇ ਮਨ ਮਸਤਕ ਦੇ ਵਿੱਚ ਰੱਖ ਕੇ ਕਿ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨੇ ਆਈ, ਇਸ ਤਰ੍ਹਾਂ ਦੇ ਜਿਹੜੇ ਬੋਲ ਨੇ ਸਾਨੂੰ ਹਮੇਸ਼ਾ ਯਾਦ ਰੱਖਣੇ ਚਾਹੀਦੇ ਨੇ ਸਾਡੇ ਮਹਾਂਪੁਰਸ਼ਾਂ ਦੇ, ਸਾਡੇ ਗੁਰੂਆਂ ਦੇ, ਕਿ ਕੋਈ ਵੀ ਬੰਦਾ ਬੇਗਾਨਾ ਨਹੀਂ ਹੁੰਦਾ। ਤੇ ਇਸ ਕਰਕੇ ਜਾਤਾਂ ਦੇ ਨਾਂ ਤੇ, ਮਜ਼ਹਬਾਂ ਦੇ ਨਾਂ ਤੇ ਫੁੱਟ ਖੜ੍ਹੀ ਕਰਨੀ। ਤੇ ਇਹ ਗੀਤ ਹੈ ਜਿਹੜਾ ਤੁਸੀਂ ਵੀ ਗਾਓ, ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਤੁਸੀਂ ਵੀ ਗਾਓ। ਮੈਨੂੰ ਗਾਉਣਾ ਨਹੀਂ ਆਉਂਦਾ, ਮੈਂ ਕੋਸ਼ਿਸ਼ ਕੀਤੀ ਗਾਉਣ ਦੀ, ਤੁਸੀਂ ਵੀ ਗਾਓ। ਤੇ ਜੇ ਤੁਹਾਡੇ ਨੇੜੇ ਤੇੜੇ ਕੋਈ ਗਾਉਣ ਵਾਲਾ ਹੈ, ਉਹਨੂੰ ਕਹੋ ਇਹ ਗੀਤ ਲਿਖ ਕੇ ਬਾਹਰ ਬਾਹਰ ਤੁਸੀਂ ਸਾਰੇ ਫੇਸਬੁੱਕ ਤੇ, ਯੂਟਿਊਬ ਤੇ ਪਾਓ ਇਹਨੂੰ ਗੀਤ ਨੂੰ। ਇਹ ਗੀਤ ਖੁੱਲ੍ਹ ਕੇ ਗਾਓ, ਵੱਧ ਤੋਂ ਵੱਧ ਗਾਓ ਤੇ ਇਨਸਾਨੀਅਤ ਦਾ ਹੋਕਾ ਦਿਓ, ਸੁਨੇਹਾ ਦਿਓ ਤਾਂ ਜੋ ਜਿਹੜੇ ਲੋਕ ਹੈ ਉਹ ਇੱਕ ਮੁੱਠ ਰਹਿਣ ਤੇ ਪਿਆਰ ਦੀ ਜ਼ਿੰਦਗੀ, ਕਿਉਂਕਿ ਜ਼ਿੰਦਗੀ ਬਹੁਤ ਛੋਟੀ ਹੈ, ਜ਼ਿੰਦਗੀ ਦਾ ਸਫ਼ਰ ਬਹੁਤ ਥੋੜ੍ਹਾ ਹੈ। ਕਿਸੇ ਨੇ ਕਿੰਨੇ ਸਾਲ ਜਿਉਣਾ, ਕਿਸੇ ਨੇ ਕਿੰਨੇ ਸਾਲ ਜਿਉਣਾ, ਜਿਉਂ ਕਿ ਅਸੀਂ ਇੱਥੋਂ ਚਲੇ ਜਾਣਾ ਹੈ, ਤੇ ਆਪਣੀਆਂ ਪਿੱਛੇ ਪੈੜਾਂ ਇਹੋ ਜਿਹੀਆਂ ਛੱਡ ਕੇ ਜਾਓ। ਜਿਵੇਂ ਕਿਹਾ ਜਾਂਦਾ ਨਾ ਇੱਕ ਉਹ ਚਿੜੀ ਦੇ ਬਾਰੇ, ਕਹਿੰਦੇ ਜਦੋਂ ਜੰਗਲ ਨੂੰ ਅੱਗ ਲੱਗੀ ਹੋਈ ਸੀ, ਜੰਗਲ ਨੂੰ ਅੱਗ ਲੱਗੀ ਹੋਈ ਸੀ, ਤਾਂ ਕਹਿੰਦੇ ਕੋਈ ਬਾਂਦਰ ਤਾਂ ਪਾਸੇ ਖੜ੍ਹ ਕੇ ਤਮਾਸ਼ਾ ਵੇਖਣ ਲੱਗ ਗਿਆ ਕਿ ਜੰਗਲ ਕਿਵੇਂ ਸੜ ਰਿਹਾ, ਉਹਦਾ ਆਨੰਦ ਮਾਣ ਰਿਹਾ ਸੀ। ਪਰ ਇੱਕ ਨਿੱਕੀ ਜਿਹੀ ਚਿੜੀ ਜਿਹਦਾ ਛੋਟਾ ਜਿਹਾ ਵਜੂਦ ਸੀ, ਉਹ ਭੱਜ ਕੇ ਕਹਿੰਦੇ ਛੱਪੜ 'ਤੇ ਗਈ, ਪਾਣੀ ਦੇ ਵਿੱਚ ਆਪਣੀ ਚੁੰਝ ਡੁਬੋਈ, ਚੁੰਝ ਭਰ ਕੇ ਲਿਆ ਕੇ ਤੁਪਕਾ ਜਿਹੜਾ ਸੀਗਾ ਪਾਣੀ ਦਾ ਉਹਦੇ ਉੱਤੇ ਬਾਰ-ਬਾਰ ਬਲਦੇ ਜੰਗਲ ਦੇ ਉੱਤੇ ਉਹ ਪਾਉਂਦੀ ਰਹੀ। ਤਾਂ ਕਹਿੰਦੇ ਨੇ ਜਦੋਂ ਬਾਂਦਰ ਨੇ ਕਹਿ ਲਓ ਜਾਂ ਕਿਸੇ ਹੋਰ ਨੇ ਉਹਨੂੰ ਪੁੱਛਿਆ, ਚਿੜੀਏ ਤੂੰ ਬਹੁਤ ਛੋਟੀ ਹੈ, ਤੇਰੇ ਇੱਕ ਪਾਣੀ ਦਾ ਤੁਪਕਾ, ਇੱਕ ਪਾਣੀ ਦੀ ਚੁੰਝ ਭਰ ਕੇ ਇੱਕ ਤੁਪਕਾ ਪਾਉਣ ਦੇ ਨਾਲ ਐਡੇ ਵੱਡੇ ਜੰਗਲ ਦੀ ਅੱਗ ਬੁਝ ਜਾਏਗੀ? ਤਾਂ ਉਸ ਚਿੜੀ ਨੇ ਕਿਹਾ ਸੀ ਕਿ ਮੈਨੂੰ ਪਤਾ ਹੈ ਕਿ ਜੰਗਲ ਦੀ ਅੱਗ ਇਹਦੇ ਨਾਲ ਬੁਝੇਗੀ ਨਹੀਂ, ਪਰ ਇਸ ਗੱਲ ਦਾ ਮੈਨੂੰ ਪਤਾ ਹੈ ਕਿ ਜਿਸ ਦਿਨ ਜੰਗਲ ਦਾ ਇਤਿਹਾਸ ਲਿਖਿਆ ਜਾਏਗਾ, ਉਸ ਦਿਨ ਮੇਰਾ ਨਾਂ ਜੰਗਲ ਦੀ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਆਏਗਾ, ਜੰਗਲ ਦੀ ਅੱਗ ਲਾਉਣ ਵਾਲਿਆਂ ਵਿੱਚ ਨਹੀਂ, ਜਾਂ ਖੜ੍ਹ ਕੇ ਤਮਾਸ਼ਾ ਵੇਖਣ ਵਾਲਿਆਂ ਦੇ ਸੂਚੀ ਦੇ ਵਿੱਚ ਮੇਰਾ ਨਾਂ ਨਹੀਂ ਆਏਗਾ। ਤੋ ਮੇਰੀ ਬੇਨਤੀ ਹੈ ਸਾਰੇ ਦੋਸਤਾਂ ਨੂੰ, ਇਸ ਉਦਾਹਰਨ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਆਓ ਚਿੜੀਆਂ ਬਣੀਏ ਤੇ ਭੱਜ ਭੱਜ ਕੇ ਆਪਣੀਆਂ ਪਾਣੀ ਦੀਆਂ ਚੁੰਝਾਂ ਭਰ ਕੇ ਬਲਦੇ ਜੰਗਲ ਦੇ ਉੱਤੇ ਪਾਈਏ, ਇਹਦੀ ਅੱਗ ਬੁਝਾਈਏ, ਜੰਗਲ ਨੂੰ ਬਚਾਈਏ। ਸਾਡਾ ਦੇਸ਼ ਹੈ ਭਾਰਤ, ਇਹਨੂੰ ਬਚਾਈਏ। ਕਿਰਤੀ ਲੋਕਾਂ ਦਾ ਦੇਸ਼ ਹੈ, ਕਿਸਾਨਾਂ ਦਾ ਦੇਸ਼ ਹੈ, ਮਜ਼ਦੂਰਾਂ ਦਾ ਦੇਸ਼ ਹੈ, ਮਿਹਨਤਕਸ਼ ਲੋਕਾਂ ਦਾ ਦੇਸ਼ ਹੈ। ਇਹਨੂੰ ਸੜਨ ਨਾ ਦਈਏ, ਧਿਆਨ ਹੋਰ ਪਾਸੇ ਨਾ ਲੱਗਣ ਦਈਏ, ਕਿਉਂਕਿ ਲੜਾਈ ਤੇ ਸਾਡੀ ਹੋਣੀ ਚਾਹੀਦੀ ਹੈ ਆਰਥਿਕ ਮੰਗਾਂ ਦੇ ਉੱਤੇ, ਤੇ ਧਿਆਨ ਜਦੋਂ ਸਾਡਾ ਇਹ ਫਿਰਕਾ ਪ੍ਰਸਤੀ ਵੱਲ ਲਾ ਦਿੱਤਾ ਜਾਂਦਾ ਹੈ, ਧਰਮ ਦੇ ਨਾਂ ਦੇ ਉੱਤੇ ਇੱਧਰ ਉੱਧਰ ਲਾ ਦਿੱਤਾ ਜਾਂਦਾ ਹੈ, ਤੇ ਲੜਾਈ ਫਿਰ ਹੋਰ ਦੀ ਹੋਰ ਹੀ ਬਣ ਜਾਂਦੀ ਹੈ ਕੁਛ, ਤੇ ਇਹਦੇ ਉੱਤੇ ਫਾਇਦਾ ਜਿਹੜਾ ਹੈਗਾ ਉਹਨਾਂ ਲੋਕਾਂ ਨੂੰ ਪਹੁੰਚਦਾ ਹੁੰਦਾ ਹੈਗਾ ਜਿਹੜੇ ਸਾਡੇ ਵਾਸਤੇ ਕੁਛ ਵੀ ਨਹੀਂ ਕਰਨਾ ਚਾਹੁੰਦੇ ਹੈਗੇ ਸਾਡੇ ਦੇਸ਼ ਦੀ ਖਾਤਰ। ਤਾਂ ਤੁਹਾਡੀਆਂ ਮੰਗਾਂ ਧਰੀਆਂ ਧਰਾਈਆਂ ਰਹਿ ਜਾਂਦੀਆਂ ਨੇ। ਤੋ ਇਸ ਗੀਤ ਨੂੰ ਹੋਰ ਉੱਚਾ ਕਰੋ। ਇਸ ਗੀਤ ਨੂੰ ਜਿੰਨਾ ਉੱਚਾ ਕਰੋਗੇ, ਜਿੰਨਾ ਗਾਓਗੇ, ਓਨਾ ਹੀ ਸਾਡੇ ਲੋਕਾਂ ਦਾ, ਮਿਹਨਤਕਸ਼ ਲੋਕਾਂ ਦਾ, ਸਾਡੇ ਦੇਸ਼ ਦਾ ਭਲਾ ਹੋਏਗਾ। ਇਸ ਗੱਲ ਦੇ ਵਿੱਚ ਤੁਹਾਡੇ ਤੋਂ ਇਹ ਆਸ ਕਰਦਾ ਹੋਇਆ ਮੈਂ ਆਪਣੀ ਗੱਲ ਬੰਦ ਕਰਦਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।